ਮਿੱਤਰੋ, ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਲੱਕੜ ਬਾਰੇ ਦੱਸੂੰਗਾ, ਜੇਕਰ ਤੁਹਾਨੂੰ ਉਹ 10 ਕਿੱਲੋ ਹੀ ਮਿਲ ਗਈ ਨਾ, ਤੇ 10 ਕਿੱਲੋ ਵੇਚ ਕੇ ਤੁਸੀਂ ਫੋਰਚੂਨਰ ਦੀ ਨਵੀਂ ਗੱਡੀ ਕਢਾ ਲਿਆਓਗੇ। ਇੰਨੀ ਮਹਿੰਗੀ ਲੱਕੜ ਹੁੰਦੀ ਹੈ। ਤਾਂ ਮਿੱਤਰੋ, ਇਸ ਲੱਕੜ ਨੂੰ ਕਹਿੰਦੇ ਆ ਅਫਰੀਕਨ ਬਲੈਕਵੁੱਡ। ਇਹ ਜਿਹੜੀ ਲੱਕੜ ਆ ਨਾ, ਲਾਲ ਚੰਦਨ ਨਾਲੋਂ ਵੀ ਮਹਿੰਗੀ ਹੁੰਦੀ ਹੈ। ਜਿਹੜੀ ਲਾਲ ਚੰਦਨ ਆ ਨਾ, ਤੁਸੀਂ ਕਰਦੇ ਰਹਿੰਦੇ ਜੇ, ਲਾਲ ਚੰਦਨ ਦੁਨੀਆ ਦੀ ਦੂਜੇ ਨੰਬਰ ਦੀ ਲੱਕੜ ਆ ਜਿਹੜੀ ਸਭ ਤੋਂ ਮਹਿੰਗੀ ਆ। ਪਹਿਲੇ ਨੰਬਰ ਤੇ ਸਾਊਥ ਅਫਰੀਕਾ ਦੇ ਵਿੱਚ ਹੋਣ ਵਾਲੀ ਅਫਰੀਕਨ ਬਲੈਕਵੁੱਡ ਲੱਕੜ ਆ, ਜਿਹੜੀ ਬਿਲਕੁਲ ਕਾਲੀ ਹੁੰਦੀ ਆ। ਇਹ ਅਫਰੀਕਾ ਦੇ 26 ਦੇਸ਼ਾਂ ਵਿੱਚ ਹੁੰਦੀ ਆ ਮਿੱਤਰੋ। ਸਾਊਥ ਦੇ ਜਿਹੜੇ 26 ਦੇਸ਼ ਆ ਨਾ, ਉਹਨਾਂ ਦੇ ਵਿੱਚ ਹੁੰਦੀ ਆ। ਤੇ ਨਾਲੋਂ ਜ਼ਿਆਦਾਤਰ ਇਹ ਸੁੱਕਾ ਮੌਸਮ ਭਾਲਦੀਆਂ, ਸੁੱਕਾ ਵੀ ਬਿਲਕੁਲ ਸੁੱਕਾ, ਜਿੱਥੇ ਪਾਣੀ ਘੱਟ ਹੁੰਦਾ। ਤੇ ਦੂਜੀ ਗੱਲ ਇਹ ਆ ਵੀ ਇਹਦੀ ਉਮਰ 15 ਤੋਂ 20 ਸਾਲ ਹੁੰਦੀ ਹੈ ਜੀ। ਪਰ ਇਸ ਦੇ ਇੱਕ ਪੇੜ ਦੇ ਵਿੱਚੋਂ ਘੱਟ ਤੋਂ ਘੱਟ ਵੀ ਦੱਸਦੇ ਆ ਵੀ 4 ਤੋਂ 5 ਕੁਇੰਟਲ ਲੱਕੜ ਨਿਕਲ ਆਉਂਦੀ ਆ। 15 ਤੋਂ 20 ਸਾਲਾਂ 'ਚ ਤਿਆਰ ਹੁੰਦੀ ਆ। ਤੇ ਘੱਟੋ ਘੱਟ ਵੀ ਲਾ ਲਓ ਵੀ ਇਹ ਲੱਕੜ ਤੁਹਾਨੂੰ ਇੱਕ ਅੱਧਾ ਦਰਖਤ ਮਿਲੂਗਾ, 20-22 ਕਿੱਲਿਆਂ 'ਚ ਇੱਕ ਅੱਧਾ ਦਰਖਤ ਹੀ ਮਿਲਦਾ ਜੀ ਇਹ। ਤੇ ਇਹ ਜਿਹੜੀ ਲਾਲ ਚੰਦਨ ਨਾਲੋਂ ਕਈ ਗੁਣਾ ਮਹਿੰਗੀ ਹੈ ਜੀ ਇਹ। ਤੇ ਦੂਜੀ ਗੱਲ ਇਹ ਆ ਵੀ ਇਹ ਜਿਹੜੀ ਲੱਕੜ ਆ ਨਾ ਅਫਰੀਕਨ ਬਲੈਕਵੁੱਡ, ਉਸ ਦੇ 1 ਕਿੱਲੋ ਦੀ ਕੀਮਤ ਹੈਗੀ ਆ ਜੀ 1 ਲੱਖ ਦੇ ਕਰੀਬਨ। 1 ਲੱਖ ਰੁਪਈਆ ਉਸ ਦੇ 1 ਕਿੱਲੋ ਦੀ ਕੀਮਤ ਆ। ਤੇ ਇਹ ਲਾ ਲਓ ਵੀ 5-6 ਕੁਇੰਟਲ ਵਜ਼ਨ ਹੋਇਆ ਤੇ 5 ਕਰੋੜ ਦਾ ਮਿੱਤਰੋ ਇੱਕ ਦਰਖਤ ਵਿਕਦਾ ਇਹਦਾ। ਆਪਣੇ ਇੰਡੀਆ ਦੇ ਵਿੱਚ, ਦੁਬਈ ਦੇ ਵਿੱਚ ਵੱਡੇ ਵੱਡੇ ਸ਼ੇਖ ਖਰੀਦ ਕੇ ਦਰਵਾਜ਼ੇ ਲਾਉਂਦੇ ਆ ਮਿੱਤਰੋ ਇਹਦੇ, ਅਫਰੀਕਨ ਬਲੈਕਵੁੱਡ ਦੇ। ਤੇ ਜਿਹੜੀ ਮਿੱਤਰੋ ਲਾਲ ਚੰਦਨ ਆ, ਲਾਲ ਚੰਦਨ ਦੇ ਜਿਹੜੀ 1 ਕਿੱਲੋ ਦੀ ਕੀਮਤ ਆ, ਲਾਲ ਚੰਦਨ ਦੇ 1 ਕਿੱਲੋ ਦੀ ਕੀਮਤ 6000 ਰੁਪਏ ਆ ਲਗਭਗ। ਜੇਕਰ ਲਾਲ ਚੰਦਨ 15 ਸਾਲਾਂ 'ਚ ਤਿਆਰ ਹੁੰਦਾ ਜੀ, ਤਾਂ 2 ਕੁਇੰਟਲ ਦਾ ਮੁਸ਼ਕਲ ਨਾਲ ਹੀ ਹੁੰਦਾ। ਤੁਸੀਂ 1.5 ਕੁਇੰਟਲ ਮੰਨ ਕੇ ਚੱਲੋ, 7 ਤੋਂ 8 ਲੱਖ ਰੁਪਈਆ ਇੱਕ ਬੂਟੇ ਬਣਦਾ 15 ਸਾਲਾਂ ਦੇ ਵਿੱਚ। ਤੇ ਮਿੱਤਰੋ, ਜੇਕਰ ਕਿਸੇ ਨੇ ਖੇਤੀ ਕਰਨੀ ਆ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚੋਂ ਤੁਹਾਨੂੰ ਇਹ ਦਰਖਤ ਮਿਲ ਜੂਗਾ 35 ਤੋਂ 40 ਰੁਪਏ ਦਾ ਬੂਟਾ। ਲਗਭਗ ਕਿੱਲੇ 'ਚ 20,000 ਦੇ ਦਰਖਤ ਲੱਗਣਗੇ, 500 ਦਰਖਤ ਇੱਕ ਕਿੱਲੇ 'ਚ ਲੱਗ ਸਕਦਾ ਲਾਲ ਚੰਦਨ ਦਾ, ਜਿਹਦੇ ਵਿੱਚ ਤੁਸੀਂ ਖੇਤੀ ਵੀ ਕਰ ਸਕਦੇ ਜੀ। ਠੀਕ ਹੈ ਨਾ ਜੀ? ਬਸ ਇੰਨਾ ਵੀ ਇਹਨੂੰ ਥੋੜ੍ਹਾ ਜਿਹਾ ਉੱਚਾ ਰੱਖੋ, ਖੇਤੀ ਵਾਲਾ ਨੀਵਾਂ ਤੋਂ ਪਾਸਾ ਥੋੜ੍ਹਾ ਜਿਹਾ ਨੀਵਾਂ ਰੱਖ ਲਓ। ਕਣਕ ਲਾ ਸਕਦੇ ਜੀ, ਸਬਜ਼ੀਆਂ ਲਾ ਸਕਦੇ ਜੀ ਇਹਦੇ ਵਿੱਚ। ਤੇ 15 ਸਾਲਾਂ ਦੇ ਵਿੱਚ ਧੀਰਜ ਰੱਖਣਾ ਪਊਗਾ, ਤਾਂ ਕਿੱਲੇ ਦੇ ਵਿੱਚੋਂ ਲਗਭਗ ਤੁਸੀਂ, ਮੈਨੂੰ ਲੱਗਦਾ ਵੀ 10 ਤੋਂ 12 ਕਰੋੜ ਆਰਾਮ ਨਾਲ ਕਮਾ ਲਓਗੇ। ਜ਼ਿਆਦਾ ਹੀ ਹੋ ਸਕਦਾ ਜੇਕਰ 5-7 ਲੱਖ ਆ, ਕਿਉਂਕਿ 500 ਚੋਂ ਕੋਈ 200-300 ਪੇੜ ਹੀ ਰਹਿ ਜਾਂਦੇ ਆ, ਕੁਛ ਚੋਰੀ ਵੀ ਹੋ ਜਾਂਦੇ ਆ, ਨਿਗਾਹ ਰੱਖਣੀ ਪੈਂਦੀ ਆ, ਸਬਰ ਬਹੁਤ ਵੱਡੀ ਚੀਜ਼ ਆ। ਜੇਕਰ ਕੋਈ ਖੇਤੀ ਕਰਨ ਦਾ ਚਾਹਵਾਨ ਤਾਂ ਕਰ ਸਕਦਾ। ਪਰ ਜੇਕਰ ਆਪਾਂ ਸਭ ਤੋਂ ਮਹਿੰਗੀ ਲੱਕੜ ਦੀ ਗੱਲ ਕਰੀਏ ਤਾਂ ਉਹ ਹੈਗੀ ਆ ਅਫਰੀਕਨ ਬਲੈਕਵੁੱਡ। 1 ਲੱਖ ਰੁਪਏ ਨੂੰ ਕਿੱਲੋ ਆ ਤੇ ਇੱਕ ਦਰਖਤ ਚੋਂ 5 ਕੁਇੰਟਲ ਨਿਕਲਦੀ ਆ ਤੇ ਘੱਟੋ ਘੱਟ 5 ਤੋਂ 6 ਕਰੋੜ ਦਾ ਇੱਕ ਦਰਖਤ ਆ। 15 ਸਾਲਾਂ 'ਚ ਇਹ ਤਿਆਰ ਹੁੰਦਾ ਤੇ ਹੁੰਦਾ ਇਹ ਅਫਰੀਕਾ ਦੇ 26 ਦੇਸ਼ਾਂ 'ਚ ਹੀ ਆ। ਠੀਕ ਹੈ ਨਾ ਜੀ? ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।